ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਬਹੁਤ ਹੀ ਜ਼ਿਆਦਾ ਵਧੀਆ ਨਿਊਜ਼ ਲੈ ਕੇ ਸਾਰੇ ਹੀ ਸਰਕਾਰੀ ਕਰਮਚਾਰੀਆਂ ਦੇ ਲਈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੇ ਮੁਲਾਜ਼ਮਾਂ ਦਾ ਜਿਹੜਾ ਹੈ ਏਰੀਅਰ ਤੇ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਡੀ ਏ ਬਾਕੀ ਸੀਗਾ, ਤਾਂ ਉਹਦੇ ਰਿਗਾਰਡਿੰਗ ਆਫੀਸ਼ੀਅਲ ਜਿਹੜਾ ਨੋਟਿਸ ਹੈ ਉਹ ਜਾਰੀ ਹੋ ਚੁੱਕਿਆ। ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ। ਬਹੁਤ ਜਲਦ ਜਿਹੜਾ ਇਸਦੇ ਡੀ ਏ ਤੇ ਏਰੀਅਰ ਹੈ ਉਹ ਵੀ ਜਿਹੜਾ ਹੈ ਬਹੁਤ ਜਲਦ ਅਲੋਟ ਹੋ ਜਾਏਗਾ। ਲੇਕਿਨ ਇੱਥੇ ਕੁਝ ਚੀਜ਼ਾਂ ਧਿਆਨ ਦੇਣ ਯੋਗ ਇਹ ਨੇ ਕਿ ਕਿਸ ਤਰੀਕੇ ਨਾਲ ਜਿਹੜਾ ਜਾਰੀ ਕੀਤਾ ਜਾਏਗਾ ਉਮਰਾਂ ਦੇ ਅਕੋਰਡਿੰਗ। ਤੁਹਾਨੂੰ ਪਤਾ ਹੈ ਕਿ ਏਜ ਗਰੁੱਪ ਦੀ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕਰੀ ਸੀ ਕਿ ਏਜ ਗਰੁੱਪ ਦੇ ਅਕੋਰਡਿੰਗ ਹੀ ਜਿਹੜਾ ਇਸ ਨੂੰ ਵੰਡਿਆ ਗਿਆ ਹੈ, ਠੀਕ ਹੈ। ਤਾਂ ਇੱਥੇ ਦੇਖੋ, ਜੇ ਆਪਾਂ ਏਜ ਗਰੁੱਪ ਦੇ ਅਕੋਰਡਿੰਗ ਗੱਲ ਕਰੀਏ ਤਾਂ ਤੁਸੀਂ ਇੱਥੇ ਫਸਟ ਲਾਈਨ ਦੇਖ ਸਕਦੇ ਹੋ ਕਿ ਜਿਹੜੇ ਪਚਾਸੀ ਪਲੱਸ ਨੇ, ਠੀਕ ਹੈ, ਜਿਹੜੇ ਪੈਨਸ਼ਨਰ ਨੇ, ਉਹਨਾਂ ਨੂੰ ਜਿਹੜਾ ਸਭ ਤੋਂ ਪਹਿਲਾਂ ਉਹਨਾਂ ਦਾ ਬਕਾਇਆ ਜਿਹੜਾ ਹੈ ਉਹ ਦਿੱਤਾ ਜਾਏਗਾ। ਇਸ ਤੋਂ ਬਿਨਾਂ ਫਿਰ ਜਿਹੜੇ ਨੈਕਸਟ ਵਾਲੇ ਹੋਣਗੇ ਪਚੱਤਰ ਤੋਂ ਲੈ ਕੇ ਪਚਾਸੀ ਦੇ ਵਿੱਚ ਵਿੱਚ, ਠੀਕ ਹੈ, ਉਹਨਾਂ ਨੂੰ ਉਸ ਤੋਂ ਬਾਅਦ ਜਿਹੜਾ ਹੈ ਅਗਲੀਆਂ ਇੰਸਟਾਲਮੈਂਟਸ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਏਰੀਅਰ ਦੇ ਦਿੱਤਾ ਜਾਏਗਾ। ਇਸੇ ਤਰ੍ਹਾਂ ਪਝੱਤਰ ਤੋਂ ਨੀਚੇ ਵਾਲੇ ਜਿੰਨੇ ਵੀ ਸਰਕਾਰੀ ਕਰਮਚਾਰੀ ਹੋਣਗੇ, ਉਹਨਾਂ ਨੂੰ ਵੀ ਇਸੇ ਤਰੀਕੇ ਨਾਲ ਜਿਹੜਾ ਅਲੋਟ ਕੀਤਾ ਜਾਏਗਾ, ਠੀਕ ਹੈ। ਤਾਂ ਇੱਥੇ ਜਦੋਂ ਤੁਸੀਂ ਧਿਆਨ ਨਾਲ ਦੇਖੋ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਜਿਹੜੇ ਦੋ ਹਜ਼ਾਰ ਸੋਲਾਂ ਅਤੇ ਸਤਾਰਾਂ ਵਾਲੇ ਨੇ, ਠੀਕ ਹੈ, ਉਹਦੇ ਵਿੱਚ ਜਿਹੜਾ ਹੈ ਪੰ ਪੰਦਰਾਂ ਇੰਸਟਾਲਮੈਂਟ, ਪੰਦਰਾਂ ਕਿਸ਼ਤਾਂ ਦੇ ਵਿੱਚ ਜਿਹੜਾ ਹੈ ਇਹ ਏਰੀਅਰ ਹੈ ਉਹ ਦੇ ਦਿੱਤਾ ਜਾਏਗਾ। ਅਤੇ ਇਹ ਸਟਾਰਟ ਕਦੋਂ ਹੋਏਗਾ ਦੇਣਾ, ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹ ਜਿਹੜਾ ਹੈ ਉਹ ਸਟਾਰਟ ਹੋ ਜਾਣਾ ਹੈ। ਕਲੀਅਰ ਹੈ? ਇਸ ਤੋਂ ਬਿਨਾਂ ਜੇ ਆਪਾਂ ਦੋ ਹਜ਼ਾਰ ਅਠਾਰਾਂ ਉੱਨੀ ਦੀ ਗੱਲ ਕਰੀਏ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਅਠਾਰਾਂ ਕਿਸ਼ਤਾਂ ਦੇ ਵਿੱਚ ਦਿੱਤਾ ਜਾਏਗਾ, ਸਟਾਰਟ ਫਰੋਮ ਦਾ ਜੁਲਾਈ ਦੋ ਹਜ਼ਾਰ ਛੱਬੀ। ਨੈਕਸਟ ਸਾਲ ਦੇ ਵਿੱਚ ਜੁਲਾਈ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਵੀ ਸਟਾਰਟ ਹੋ ਜਾਣਾ ਹੈ। ਇਸ ਤੋਂ ਬਿਨਾਂ ਜੇ ਆਪਾਂ ਦੋ ਹਜ਼ਾਰ ਵੀਹ ਇੱਕੀ ਵਾਲਿਆਂ ਦੀ ਗੱਲ ਕਰੀਏ, ਠੀਕ ਹੈ, ਤੀਹ ਜੂਨ ਦੋ ਹਜ਼ਾਰ ਇੱਕੀ ਤੋਂ ਉੱਪਰ ਵਾਲਿਆਂ ਦੀ ਵੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਨੂੰ ਨੌ ਕਿਸ਼ਤਾਂ ਦੇ ਵਿੱਚ ਜਿਹੜਾ ਹੈ ਉਹ ਦੇ ਦਿੱਤਾ ਜਾਏਗਾ। ਅਤੇ ਇਸ ਦੀ ਜਿਹੜੀ ਇੰਸਟਾਲਮੈਂਟ ਆ ਉਹ ਕਦੋਂ ਸਟਾਰਟ ਹੋਏਗੀ? ਜਨਵਰੀ ਦੋ ਹਜ਼ਾਰ ਅਠਾਈ ਦੇ ਵਿੱਚ। ਕਲੀਅਰ ਹੈ? ਤਾਂ ਇੱਕ ਪ੍ਰੋਪਰ ਜਿਹੜਾ ਕਹਿ ਲਓ ਪੇਮੈਂਟ ਦਾ ਪੀਰੀਅਡਸ ਹੈ ਉਹ ਸਾਰਾ ਆਊਟ ਕਰ ਦਿੱਤਾ ਗਿਆ ਹੈ ਡਿਪਾਰਟਮੈਂਟ ਵੱਲੋਂ, ਠੀਕ ਹੈ। ਅਤੇ ਉਸ ਤੋਂ ਬਾਅਦ ਅੱਗੇ ਜੇ ਆਪਾਂ ਦੇਖੀਏ ਤਾਂ ਇਹ ਵੀ ਤੁਸੀਂ ਦੇਖ ਸਕਦੇ ਹੋ ਡੀ ਏ ਬਾਕੀ ਸੀ, ਠੀਕ ਹੈ, ਜਿਹੜੇ ਮੁਲਾਜ਼ਮਾਂ ਦਾ ਡੀ ਏ ਵੀ ਪੈਂਡਿੰਗ ਸੀਗਾ, ਤਾਂ ਉਹਨਾਂ ਦਾ ਵੀ ਤੁਸੀਂ ਇੱਥੇ ਪੈਰਾ ਦੇਖ ਸਕਦੇ ਹੋ ਜੀ, ਠੀਕ ਹੈ। ਇੱਕੀ ਦੋ ਹਜ਼ਾਰ ਚੌਵੀ ਤੱਕ, ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦੀ ਜਿੰਨੀ ਵੀ ਇੰਸਟਾਲਮੈਂਟ ਬਣ ਗਿਆ, ਉਹਦੇ ਅਕੋਰਡਿੰਗ ਵੀ ਜਿਹੜਾ ਹੈ ਇਸਦਾ ਡੀ ਏ ਹੈ ਉਹ ਦਿੱਤਾ ਜਾਏਗਾ, ਠੀਕ ਹੈ। ਤਾਂ ਇਹ ਪੂਰਾ ਪੀ ਡੀ ਐਫ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਏਗਾ। ਅਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ Subscribe ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ ਨੋਟੀਫਿਕੇਸ਼ਨ ਨੇ ਉਹ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਅਤੇ ਇਹ ਸਾਰਾ ਜਿਹੜਾ ਨੋਟਿਸ ਹੈ, ਤੁਹਾਨੂੰ ਪਤਾ ਹੈ ਕਿ ਆਪਣੇ ਜਿਹੜੇ ਆਪਣੇ ਵਿੱਤ ਮੰਤਰੀ ਨੇ, ਠੀਕ ਹੈ, ਫਾਈਨਾਂਸ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਅਪਰੂਵਲ ਤੋਂ ਬਾਅਦ ਹੀ ਜਿਹੜਾ ਨੋਟਿਸ ਹੈ ਉਹ ਅਲੋਟ ਹੋਇਆ ਹੈ। ਅਤੇ ਡਿਟੇਲ ਦੇ ਵਿੱਚ ਤੁਸੀਂ ਜੇ ਪੀ ਸਿੰਪਲ ਭਾਸ਼ਾ ਦੇ ਵਿੱਚ ਸਮਝਣਾ ਚਾਹੋ ਤਾਂ ਤੁਸੀਂ ਸਾਰਾ ਇੱਥੇ ਬਰੀਫ ਦੇ ਵਿੱਚ ਮੈਂਸ਼ਨ ਕੀਤਾ ਗਿਆ। ਪੈਨਸ਼ਨਾਂ ਦੇ ਲਈ ਅਲੱਗ ਚੀਜ਼ਾਂ ਨੇ ਅਤੇ ਵਰਕਿੰਗ ਮੁਲਾਜ਼ਮਾਂ ਦੇ ਲਈ ਅਲੱਗ ਨੇ, ਠੀਕ ਹੈ। ਯਾਨੀ ਕਹਿਣ ਦਾ ਭਾਵ ਪ੍ਰੋਪਰ ਕਿਸ਼ਤਾਂ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਅਤੇ ਇੰਸਟਾਲਮੈਂਟ ਦਾ ਵੀ ਉਹਨਾਂ ਵੱਲੋਂ ਪਹਿਲਾਂ ਹੀ ਕਲੀਅਰ ਕਰ ਦਿੱਤਾ ਗਿਆ। ਏਜ ਗਰੁੱਪ ਦਾ ਦੇਖੋ, ਮੈਂ ਪਿਛਲੀ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸਤਾ ਸੀ ਕਿ ਏਜ ਗਰੁੱਪ ਦੇ ਅਕੋਰਡਿੰਗ ਹੀ ਜਿਹੜਾ ਹੈ ਕਹਿ ਲਓ ਡੀ ਏ ਤੇ ਏਰੀਅਰ ਅਲੋਟ ਕੀਤਾ ਜਾਏਗਾ, ਠੀਕ ਹੈ। ਤਾਂ ਸੋਲਾਂ ਸਤਾਰਾਂ ਦੇ ਲਈ ਪੰਦਰਾਂ ਇੰਸਟਾਲਮੈਂਟ ਦੇ ਵਿੱਚ, ਅਠਾਰਾਂ ਉੱਨੀ ਵਾਲਿਆਂ ਦਾ ਅਠਾਰਾਂ ਇੰਸਟਾਲਮੈਂਟ ਦੇ ਵਿੱਚ, ਵੀਹ ਇੱਕੀ ਵਾਲਿਆਂ ਦਾ ਨੌ ਇੰਸਟਾਲਮੈਂਟ ਦੇ ਵਿੱਚ। ਅਤੇ ਇਸ ਦਾ ਜਿਹੜਾ ਕਹਿ ਲਓ ਇੱਕ ਪ੍ਰੋਪਰ ਸ਼ਡਿਊਲ ਵੀ ਜਾਰੀ ਹੋ ਗਿਆ ਕਿ ਕਦੋਂ ਕਦੋਂ ਇਹ ਜਿਹੜੀਆਂ ਪੇਮੈਂਟਸ ਨੇ ਸਟਾਰਟ ਹੋਣਗੀਆਂ, ਅਪ੍ਰੈਲ ਦੋ ਹਜ਼ਾਰ ਪੱਚੀ, ਜੁਲਾਈ ਦੋ ਹਜ਼ਾਰ ਛੱਬੀ ਅਤੇ ਜਨਵਰੀ ਦੋ ਹਜ਼ਾਰ ਅਠਾਈ। ਤਾਂ ਬਹੁਤ ਹੀ ਵਧੀਆ ਨਿਊਜ਼ ਹੈ ਜੀ ਸਾਰੇ ਹੀ ਸਰਕਾਰੀ ਮੁਲਾਜ਼ਮਾਂ ਦੇ ਲਈ। ਕਾਫੀ ਲੰਬੇ ਸਮੇਂ ਤੋਂ ਕਹਿ ਲਓ ਵੇਟ ਕਰ ਰਹੇ ਸੀ, ਜਿਸ ਦਾ ਉਹ ਇੱਕ ਜਿਹੜੀ ਕਹਿ ਲਓ ਘੜੀ ਆ ਚੁੱਕੀ ਹੈ, ਜਿਸ ਦਾ ਕਿ ਇੱਕ ਆਫੀਸ਼ੀਅਲ ਨੋਟਿਸ ਜਿਹੜਾ ਹੈ ਜਾਰੀ ਹੋ ਚੁੱਕਿਆ ਹੈ। ਕਲੀਅਰ ਹੈ? ਬਾਕੀ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਤੇ ਚੈਨਲ ਨੂੰ ਜ਼ਰੂਰ Subscribe ਕਰ ਲਿਓ। ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.